ਉਹਨਾਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਔਰ ਸਰਦਾਰ ਤਪਿੰਦਰ ਸਿੰਘ ਜੀ ਸੋਹੀ, ਓਐਸਡੀ ਵਿੱਤ ਮੰਤਰੀ ਪੰਜਾਬ ਪਹੁੰਚੇ ਹੈ, ਉਹਨਾਂ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ। ਤੇ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਇੰਪਰੂਵਮੈਂਟ ਟਰਸਟ ਸੰਗਰੂਰ ਦੇ ਚੇਅਰਮੈਨ ਹਰਪ੍ਰੀਤ ਸਿੰਘ ਜੀ ਪੇਚੂ ਸਾਹਰ ਸਾਹਿਬ, ਉਹ ਤੁਹਾਡੇ ਨਾਲ ਅੱਜ ਦੇ ਸ਼ੁਭ ਮੌਕੇ ਤੇ ਹਰਵਿੰਦਰ ਸਿੰਘ ਛਾਜਲੀ ਜੀ ਨੂੰ ਵਧਾਈ ਦੇਣਗੇ ਔਰ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਸਰਦਾਰ ਹਰਪ੍ਰੀਤ ਸਿੰਘ ਜੀ ਪੀਤੂ, ਚੇਅਰਮੈਨ ਇੰਪਰੂਵਮੈਂਟ ਟਰਸਟ ਸੰਗਰੂਰ।
ਬਸ ਟੇਕੀ ਹੋਇਆ ਮੱਥਾ, ਬਾਅਦ ਚ ਟੇਕ ਲਾਂਗੇ।
ਸਭ ਤੋਂ ਪਹਿਲਾਂ ਗੁਰੂ ਦੀ ਫਤਿਹ ਸਾਂਝ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੰਨੇ ਵੀ ਅਹੁਦੇਦਾਰ ਸਾਹਿਬਾਨ, ਸਾਡੀ ਪਾਰਟੀ ਦੀ ਰੀੜ੍ਹ ਦੀ ਹੱਡੀ, ਸਾਡੇ ਵਲੰਟੀਅਰ ਸਾਹਿਬਾਨ ਅੱਜ ਇਸ ਸ਼ੁਭ ਮੌਕੇ ਤੇ ਸਾਡੇ ਵੱਡੇ ਭਰਾ ਹਰਵਿੰਦਰ ਸਿੰਘ ਛਾਜਲੀ, ਜਿਹੜੇ ਪੁਰਾਣੇ ਸਾਡੇ ਸਾਥੀ ਨੇ, ਪੁਰਾਣੇ ਸਾਡੇ ਵਲੰਟੀਅਰ ਨੇ, ਜਿਹੜੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਪਾਰਟੀ ਨੇ ਜਿੱਥੇ ਵੀ ਉਹਨਾਂ ਦੀ ਡਿਊਟੀ ਲਾਈ, ਉਹਨਾਂ ਨੇ ਦਿਨ ਰਾਤ ਨਹੀਂ ਦੇਖੀ। ਉਹਨਾਂ ਨੇ ਜਿੱਥੇ ਵੀ ਹੁਕਮ ਹੋਇਆ ਪਾਰਟੀ ਦਾ, ਉਹਨਾਂ ਨੇ ਦਿਨ ਰਾਤ ਕਰਕੇ ਪਾਰਟੀ ਦੀ ਸੇਵਾ ਕੀਤੀ ਤੇ ਇਹਨਾਂ ਨੂੰ ਸੇਵਾ ਦਾ ਮੇਵਾ ਹੈ ਉਹ ਅੱਜ ਮਿਲਿਆ। ਅੱਜ ਇਹਨਾਂ ਦੀ ਤਾਜਪੋਸ਼ੀ ਹੈ ਤੇ ਸਾਡੇ ਵਿਚਕਾਰ ਸਾਡੇ ਬਹੁਤ ਹੀ ਦਰਵੇਸ਼ ਸਿਆਸਤਦਾਨ ਸਰਦਾਰ ਹਰਪਾਲ ਸਿੰਘ ਜੀ ਚੀਮਾ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਮਹਿੰਦਰ ਸਿੰਘ ਜੀ ਸਿੱਧੂ, ਚੇਅਰਮੈਨ ਪੰਨਸੀਡ, ਮੈਡਮ ਜਸਵੀਰ ਕੌਰ ਸ਼ੇਰਗਿੱਲ, ਚੇਅਰਮੈਨ ਦਿੜਬਾ ਮਾਰਕੀਟ ਕਮੇਟੀ, ਗੀਤੀ ਮਾਨ ਜੀ ਸਾਡੇ ਚੀਮਿਆਂ ਤੋਂ, ਸਾਡੇ ਸ਼ੀਸ਼ਪਾਲ ਨੰਦ ਜੀ ਲਹਿਰੇ ਤੋਂ, ਸਾਡੇ ਝਨੇੜੀ ਜੀ ਉਹ ਵੀ ਪਹੁੰਚੇ ਭਵਾਨੀਗੜ੍ਹ ਮਾਰਕੀਟ ਕਮੇਟੀ ਦੇ ਚੇਅਰਮੈਨ, ਸਾਡੇ ਦਰਜਾ ਬਦਰਜਾ ਹੋਰ ਸਾਰੇ ਜਿੰਨੇ ਵੀ ਸਾਡੇ ਬਲਾਕ ਪ੍ਰਧਾਨ ਨੇ, ਸਾਡੇ ਕੂਕੀ ਨਦਾਲ ਜੀ ਬੈਠੇ ਆ, ਸਾਰੇ ਸਤਿਕਾਰਯੋਗ ਸ਼ਖਸੀਅਤਾਂ ਸਾਡੇ ਵਿਚਕਾਰ ਅੱਜ ਇੱਥੇ ਪਹੁੰਚੀਆਂ, ਹੱਲਾਸ਼ੇਰੀ ਦੇਣ ਆਈਆਂ। ਸੋ ਪਾਰਟੀ ਨੇ ਮੈਨੂੰ ਲੱਗਦਾ ਡੇਢ ਇੱਕ ਪਹਿਲਾਂ ਇਹ ਜਿਹਾ ਹਲਕਾ ਜਿੱਥੇ ਕੋਈ ਵੀ ਵਲੰਟੀਅਰ ਇਗਨੋਰ ਨਹੀਂ ਹੋਇਆ, ਜਿਨ੍ਹਾਂ ਨੇ ਪਾਰਟੀ ਦੇ ਨਾਲ ਸੇਵਾ ਕੀਤੀ ਆ, ਸਾਰਿਆਂ ਨੂੰ ਮਾਣ ਸਤਿਕਾਰ ਪਾਰਟੀ ਨੇ ਦਿੱਤਾ। ਸੋ ਸਾਰਿਆਂ ਦਾ, ਸਪੈਸ਼ਲੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਧੰਨਵਾਦ ਆ, ਜਿਨ੍ਹਾਂ ਨੇ ਮੇਰੇ ਵਰਗੇ ਘਰ ਦੇ ਮੁੰਡੇ ਨੂੰ ਇੱਕ ਐਡੀ ਵੱਡੀ ਅਹੁਦੇਦਾਰੀ ਤੇ ਬਿਠਾਇਆ, ਕਿਉਂਕਿ ਪਾਰਟੀ ਸਾਡੇ ਵੱਲੋਂ ਵਿਰੋਧੀ ਬਹੁਤ ਗੱਲਾਂ ਕਰਦੇ ਆ ਵੀ ਬਦਲਾਵ ਕੀ ਆਇਆ। ਉਹ ਮੁੰਡਿਆਂ ਨੂੰ, ਉਹ ਨੌਜਵਾਨਾਂ ਨੂੰ ਪਾਰਟੀ ਦੇ ਵਿੱਚ ਜ਼ਿੰਮੇਵਾਰੀਆਂ ਮਿਲੀਆਂ ਨੇ ਜਿਨ੍ਹਾਂ ਨੇ ਕਦੇ ਸੁਪਨਿਆਂ 'ਚ ਵੀ ਨਹੀਂ ਸੋਚਿਆ ਸੀ। ਦੂਜੀਆਂ ਪਾਰਟੀਆਂ ਜਿਹੜੀਆਂ ਕਰੋੜ ਕਰੋੜ ਰੁਪਈਆ ਫੰਡ ਲੈ ਕੇ, ਪੰਜਾਹ ਪੰਜਾਹ ਸੱਠ ਸੱਠ ਲੱਖ ਫੰਡ ਲੈ ਕੇ ਅਹੁਦਿਆਂ ਤੇ ਬਿਠਾਉਂਦੀਆਂ ਸੀ, ਆਮ ਆਦਮੀ ਪਾਰਟੀ ਪਹਿਲੀ ਇਹੋ ਜਿਹੀ ਪਾਰਟੀ ਹੈ ਜਿਹਨੇ ਆਮ ਘਰਾਂ ਦੇ ਮੁੰਡਿਆਂ ਨੂੰ ਵੱਡੇ ਵੱਡੇ ਅਹੁਦਿਆਂ ਤੇ ਬਿਠਾਇਆ। ਸੋ ਇਹ ਇਹ ਬਦਲਾਅ ਹੀ ਹੈ, ਇਸ ਉੱਤੇ ਹੋਰ ਬਦਲਾਅ ਕੀ ਹੋਣਾ? ਸੋ ਜਿੰਨੇ ਵੀ ਇੱਥੇ ਪਹੁੰਚੇ ਹੋ, ਇੱਕ ਵਾਰੀ ਫਿਰ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜਿੰਨੇ ਵੀ ਪੰਚ ਸਰਪੰਚ ਇੱਥੇ ਪਹੁੰਚੇ ਆ, ਟਾਈਮ ਚੋਂ ਟਾਈਮ ਕੱਢ ਕੇ ਹੱਲਾਸ਼ੇਰੀ ਦੇਣ ਵਾਸਤੇ ਆਇਆ, ਬਹੁਤ ਵੱਡਾ ਇਕੱਠ ਹੈ, ਕਿਉਂਕਿ ਹਰਵਿੰਦਰ ਇੱਕ ਉਹ ਇਨਸਾਨ ਨੇ ਜਿਨ੍ਹਾਂ 'ਚ ਗੁੱਸੇ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਦਰਵੇਸ਼ ਬੰਦੇ ਆ, ਬਿਲਕੁਲ ਹੀ ਸਾਊ ਨਰਮ ਸੁਭਾਅ ਦਾ ਇਨਸਾਨ ਹੈ ਤੇ ਆਪਦੀ ਜਿਹੜੀ ਸੀਟ ਇਹਨਾਂ ਨੂੰ ਮਿਲੀ ਆ, ਸਾਨੂੰ ਇਹ ਲੱਗਦਾ ਪੂਰੀ ਇਮਾਨਦਾਰੀ ਦੇ ਨਾਲ ਤੇ ਪੂਰੀ ਸੁਚੱਜੇ ਢੰਗ ਦੇ ਨਾਲ ਇਹ ਨਿਭਾਉਣਗੇ। ਹੁਣ ਮੈਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਬੇਨਤੀ ਕਰੂੰਗਾ, ਉਹ ਤੁਹਾਡੇ ਨਾਲ ਆਪਣੇ ਵਿਚਾਰਾਂ ਦੀ ਆ ਕੇ ਸਾਂਝ ਪਾਉਣਗੇ। ਸਾਡੇ ਬਹੁਤ ਹੀ ਸ਼ਰੀਫ ਤੇ ਦਰਵੇਸ਼ ਸਿਆਸਤਦਾਨ ਸਰਦਾਰ ਹਰਪਾਲ ਸਿੰਘ ਜੀ ਚੀਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਵਨ ਤੇ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦਾ ਜੋ ਓਟ ਆਸਰਾ ਲੈ ਕੇ ਸਰਦਾਰ ਹਰਵਿੰਦਰ ਸਿੰਘ ਜੀ ਛਾਜਲੀ ਉਹ ਆਪਣੇ ਚੇਅਰਮੈਨ ਦਾ ਮਾਰਕੀਟ ਕਮੇਟੀ ਸੂਲਰ ਦਾ ਪਦ ਸੰਭਾਲਣ ਜਾ ਰਹੇ ਨੇ। ਸੋ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਹਰਵਿੰਦਰ ਸਿੰਘ ਜੀ ਨੂੰ, ਬਹੁਤ ਬਹੁਤ ਮੁਬਾਰਕਾਂ ਕਿ ਉਹਨਾਂ ਨੇ ਆਪਣਾ ਕਾਰਜ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ ਗਾ, ਕਿਉਂਕਿ ਆਪਾਂ ਜਦੋਂ ਵੀ ਕੋਈ ਵੀ ਕੰਮ ਦੁਨੀਆ ਦੇ ਅੰਦਰ ਸ਼ੁਰੂ ਕਰਦੇ ਹਾਂ ਤਾਂ ਆਪਾਂ ਸਭ ਤੋਂ ਪਹਿਲਾਂ ਆਪਣੇ ਗੁਰੂ ਸਾਹਿਬਾਨ ਕੋਲ ਜਾਂਦੇ ਆਂਗੇ, ਗੁਰੂ ਸਾਹਿਬਾਨ ਤੋਂ ਸੇਧ ਲੈ ਕੇ, ਓਟ ਆਸਰਾ ਲੈ ਕੇ ਕੰਮ ਸ਼ੁਰੂ ਕਰਦੇ ਹਾਂ। ਸੋ ਮੈਂ ਸਮਝਦਾ ਬਹੁਤ ਹੀ ਅੱਛਾ ਕਾਰਜ ਹਰਵਿੰਦਰ ਸਿੰਘ ਜੀ ਨੇ ਕੀਤਾ, ਇਹਨਾਂ ਦੀ ਪੂਰੀ ਟੀਮ ਨੇ ਕੀਤਾ ਗਾ। ਮੇਰੇ ਤੋਂ ਪਹਿਲਾਂ ਬੋਲਦਿਆਂ ਚੇਅਰਮੈਨ ਸਾਹਿਬਾਨ ਨੇ ਦੱਸਿਆ ਕਿ ਲਗਾਤਾਰ ਆਮ ਆਦਮੀ ਪਾਰਟੀ ਆਪਣੇ ਸਾਰੇ ਪੁਰਾਣੇ ਵਲੰਟੀਅਰਾਂ ਨੂੰ, ਉਹਨਾਂ ਸਾਰੇ ਸਾਥੀਆਂ ਨੂੰ ਜਿਨ੍ਹਾਂ ਨੇ ਲਗਾਤਾਰ ਮਿਹਨਤ ਕੀਤੀ, ਉਹਨਾਂ ਦਾ ਬਣਦਾ ਮਾਨ ਸਨਮਾਨ ਜਿਹੜਾ ਉਹ ਲਗਾਤਾਰ ਦੇ ਰਹੀ ਆ। ਇਸ ਤੋਂ ਪਹਿਲਾਂ ਚਾਹੇ ਉਹ ਸਰਪੰਚਾਂ ਦੀ ਗੱਲ ਕਰੀਏ, ਚਾਹੇ ਪੰਚਾਂ ਦੀ ਗੱਲ ਕਰੀਏ, ਚਾਹੇ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਦੀ ਗੱਲ ਕਰੀਏ, ਚਾਹੇ ਪੀਟੂ ਦੀ ਗੱਲ ਹੈ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦੀ ਗੱਲ ਕਰੀਏ, ਜਾਂ ਹੋਰ ਵੀ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਜਿਹੜੇ ਮਾਨ ਸਨਮਾਨ ਨੇ ਉਹ ਸਾਰੇ ਹੀ ਮੈਂ ਸਮਝਦਾ ਉਹਨਾਂ ਲੋਕਾਂ ਨੂੰ ਮਿਲ ਰਹੇ ਨੇ ਜਿਨ੍ਹਾਂ ਨੇ ਆਪਣੇ ਜੀਵਨ ਦਾ ਲੰਬਾ ਸਮਾਂ ਪਾਰਟੀ ਲਈ ਦਿੱਤਾ, ਜਿਨ੍ਹਾਂ ਨੇ ਪਾਰਟੀ ਦੇ ਉੱਪਰ ਚੱਕਣ ਦੇ ਲਈ, ਸਰਕਾਰ ਬਣਾਉਣ ਲਈ ਆਪਣਾ ਜ਼ੋਰ ਲਾਇਆ, ਆਪਣਾ ਸਮਾਂ ਦਿੱਤਾ, ਉਹਨਾਂ ਸਾਰਿਆਂ ਦਾ ਮਾਨ ਸਨਮਾਨ ਪਾਰਟੀ ਜਿਹੜਾ ਕਰ ਰਹੀ ਹੈ। ਸੋ ਮੈਂ ਤਾਂ ਅੱਜ ਦੇ ਇਸ ਦਿਹਾੜੇ ਉੱਤੇ ਬਹੁਤ ਸਾਰੇ ਸਾਡੇ ਚੇਅਰਮੈਨ ਸਾਹਿਬਾਨ ਬੈਠ ਪਹੁੰਚੇ ਨੇਗੇ, ਮਹਿੰਦਰ ਸਿੰਘ ਸਿੱਧੂ ਜੀ ਬੈਠੇ ਨੇ, ਜਸਵੀਰ ਕੌਰ ਸ਼ੇਰਗਿੱਲ ਜੀ ਬੈਠੇ ਨੇਗੇ, ਅਵਤਾਰ ਮਾਰਕੀਟ ਕਮੇਟੀ ਲਹਿਰੇ ਤੋਂ ਚੇਅਰਮੈਨ ਸਾਹਿਬਾਨ ਬੈਠੇ ਨੇਗੇ, ਕੁੱਕੀ ਲਦਾਲ ਜੀ, ਹੋਰ ਬਹੁਤ ਸਾਰੇ ਸਾਥੀ ਪੁਰਾਣੇ ਬੈਠੇ ਨੇਗੇ। ਇਹਨਾਂ ਸਾਰਿਆਂ ਨੂੰ ਮਾਣ ਸਨਮਾਨ ਇਸ ਲਈ ਮਿਲਿਆ ਕਿ ਇਹਨਾਂ ਸਾਰਿਆਂ ਨੇ ਆਪਣਾ ਯੋਗਦਾਨ ਜਿਹੜਾ ਉਹ ਪਾਇਆ, ਉਹਨਾਂ ਲੋਕਾਂ ਦੇ ਤੋਂ ਪੰਜਾਬ ਦਾ ਖਹਿੜਾ ਛਡਾਇਆ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਦਲਦਲ ਵੱਲ ਧੱਕਿਆ, ਜਿਨ੍ਹਾਂ ਪਾਰਟੀਆਂ ਨੇ ਪੰਜਾਬ ਦੀ ਆਰਥਿਕ ਹਾਲਤ ਖਰਾਬ ਕੀਤੇ, ਜਿਨ੍ਹਾਂ ਪਾਰਟੀਆਂ ਨੇ ਪੰਜਾਬ ਨੂੰ ਬਰਬਾਦੀ ਵੱਲ ਧੱਕਿਆ, ਉਹਨਾਂ ਤੋਂ ਪੰਜਾਬ ਦਾ ਖਹਿੜਾ ਛਡਾਉਣ ਵਾਲੇ ਤੁਸੀਂ ਲੋਕ ਬੈਠੇ ਹੋ। ਇਸ ਕਰਕੇ ਤੁਹਾਡਾ ਮਾਨ ਸਨਮਾਨ ਹੋਣਾ ਬਹੁਤ ਜ਼ਰੂਰੀ ਆ। ਅੱਜ ਪੰਜਾਬ ਦੇ ਅੰਦਰ ਜੇ ਮੈਂ ਪਿਛਲੇ ਪੈਂਤੀ ਚਾਲੀ ਸਾਲਾਂ ਦੀ ਗੱਲ ਕਰਾਂ ਤਾਂ ਪਹਿਲੀ ਸਰਕਾਰ ਆ ਜਿਹਨੇ ਤਿੰਨਾਂ ਸਾਲਾਂ 'ਚ ਪੰਜਾਬ ਦਾ, ਪੰਜਾਬ ਦੇ ਨੌਜਵਾਨਾਂ ਦਾ ਰੁੱਖ ਜਿਹੜਾ ਉਹ ਬਾਹਰ ਜਾਣ ਤੋਂ ਰੋਕਿਆ। ਅੱਜ ਪੰਜਾਹ ਹਜ਼ਾਰ ਤੋਂ ਉੱਪਰ ਨੌਕਰੀਆਂ ਜਿਹੜੀਆਂ ਨੇਗੀਆਂ ਅੱਜ ਉਹ ਪੰਜਾਬ ਦੇ ਨੌਜਵਾਨ ਨੂੰ ਮਿਲੀਆਂ ਨੇ। ਅੱਜ ਪੰਜਾਬ ਦੇ ਨੌਜਵਾਨਾਂ ਦਾ ਵਿਸ਼ਵਾਸ ਜਿਹੜਾ ਉਹ ਪੰਜਾਬ 'ਚ ਬਹਾਲ ਹੋਇਆਗਾ। ਅੱਜ ਪੰਜਾਬ ਦਾ ਨੌਜਵਾਨ ਸੋਚਣ ਲੱਗ ਗਿਆ ਕਿ ਹਾਂ, ਪੰਜਾਬ ਜਿਹੜੀ ਜਰਖੇਜ਼ ਧਰਤੀ ਆ ਉਹਦੇ ਉੱਤੇ ਵੀ ਰੁਜ਼ਗਾਰ ਦੇ ਸਾਧਨ ਦੇਣ ਵਾਲੀ ਸਰਕਾਰ ਆਈ ਆ। ਅੱਜ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਸ਼ੁਰੂਆਤ ਕਰਕੇ ਔਰ ਮੈਂ ਸਮਝਦਾ ਬਹੁਤ ਵੱਡਾ ਸੰਕੇਤ ਦਿੱਤਾ ਕਿ ਜੋ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਸਿਖਾਇਆ, ਅੱਜ ਉਹਦੇ ਉੱਤੇ ਸਰਕਾਰ ਚੱਲ ਰਹੀ ਹੈ। ਅੱਜ ਪੰਜਾਬ ਦੇ ਅੰਦਰ ਨਸ਼ਿਆਂ ਦਾ ਕੋਹੜ ਆ ਜਿਹੜਾ ਉਹ ਸਦਾ ਲਈ ਖਤਮ ਹੋ ਰਿਹਾ। ਮੈਨੂੰ ਪੂਰਨ ਵਿਸ਼ਵਾਸ ਆ ਕਿ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣੂਗਾ ਜਿਹੜਾ ਨਸ਼ਾ ਮੁਕਤ ਹੋਊਗਾ, ਕਿਉਂਕਿ ਲਗਾਤਾਰ ਜਿੱਥੇ ਵੀ ਕੋਈ ਨਸ਼ਾ ਤਸਕਰ ਮਿਲਦਾਗਾ, ਨਸ਼ੇ ਦਾ ਸੌਦਾਗਰ ਮਿਲਦਾਗਾ, ਉਹਦੇ ਖਿਲਾਫ ਸਰਕਾਰ ਜਿਹੜੀ ਆ ਲਗਾਤਾਰ ਡਟ ਕੇ ਕਾਰਵਾਈ ਕਰਦੀ ਆ। ਪਿੱਛੇ ਜੇ ਥੋੜੇ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਛਾਜਲੀ ਆਏ ਤਾਂ ਉੱਥੇ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ। ਆ ਸਾਰੇ ਛਾਜਲੀ ਦੀ ਟੀਮ ਖੜੀ ਆ, ਸਾਰੇ ਸਾਥੀ ਖੜੇ ਨੇਗੇ। ਕਿੰਨਾ ਸ਼ਾਨਦਾਰ ਸਕੂਲ ਜਿਹੜਾ ਬਣ ਕੇ ਤਿਆਰ ਹੋਇਆ ਹੈਗਾ, ਕਿੰਨਾ ਵਧੀਆ ਸਕੂਲ ਜਿਹੜਾ ਬਣ ਕੇ ਤਿਆਰ ਹੋਇਆ, ਜਿੱਥੇ ਮੈਂ ਸਮਝਦਾ ਸਾਡੇ ਬੱਚੇ ਬੱਚੀਆਂ ਆਪਣਾ ਆਪਣੀ ਪੜ੍ਹਾਈ ਕਰਨਗੇ ਔਰ ਪਿੰਡ ਛਾਜਲੀ ਦਾ, ਇਲਾਕੇ ਦਾ, ਦਿੜਬੇ ਦਾ ਨਾਮ ਜਿਹੜਾ ਉਹ ਦੇਸ਼ ਦੇ ਲੈਵਲ ਨਹੀਂ, ਇੰਟਰਨੈਸ਼ਨਲ ਲੈਵਲ ਤੇ ਜਿਹੜਾ ਉਹ ਰੋਸ਼ਨ ਕਰਨਗੇ। ਕਿਉਂਕਿ ਉਸ ਦਿਨ ਪ੍ਰਦਰਸ਼ਨੀ 'ਚ ਮੈਨੂੰ ਬੜਾ ਅੱਛਾ ਲੱਗਿਆ ਕਿ ਸਾਡੀਆਂ ਸਾਰੀਆਂ ਹੀ ਬੱਚੀਆਂ, ਲਗਭਗ ਪਚਾਨਵੇਂ ਫੀਸਦੀ ਬੱਚੀਆਂ ਜਿਹੜੀਆਂ ਸੀਗੀਆਂ, ਉਹਨਾਂ ਨੇ ਜਦੋਂ ਡੈਮੋ ਦਿੱਤਾ, ਯਾਨੀ ਜਦੋਂ ਪ੍ਰਦਰਸ਼ਨੀ ਦਿੱਤੀ, ਤਾਂ ਉੱਥੋਂ ਪਤਾ ਲੱਗਿਆ ਕਿ ਕਿਸ ਤਰ੍ਹਾਂ ਸਾਡੀ ਔਰਤ, ਸਾਡੇ ਬੱਚੇ ਜਿਹੜੇ ਨੇ ਅੱਗੇ ਵਧ ਰਹੇ ਨੇ। ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀਗਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੁਰੂ ਗ੍ਰੰਥ ਸਾਹਿਬ ਜੀ ਤੋਂ ਸਾਨੂੰ ਸਿੱਖਿਆ ਮਿਲਦੀ ਆ ਕਿ ਅਸੀਂ ਆਪਣੀ ਔਰਤ ਦਾ ਸਨਮਾਨ ਕਰੀਏ। ਸੋ ਮੈਂ ਸਮਝਦਾ ਅੱਜ ਉਹ ਔਰਤ ਦਾ ਸਨਮਾਨ ਹੋ ਰਿਹਾ ਜਦੋਂ ਸਾਡੀਆਂ ਬੱਚੀਆਂ ਪੜ੍ਹਨਗੀਆਂ, ਕਿਉਂਕਿ ਜਦੋਂ ਔਰਤ ਪੜ੍ਹਦੀ ਆ ਤਾਂ ਪੂਰਾ ਸਮਾਜ ਪੜ੍ਹਦਾ ਹੈਗਾ, ਕਿਉਂਕਿ ਔਰਤ ਆਪਣੇ ਬੱਚਿਆਂ ਨੂੰ ਪੜ੍ਹਾਉਂਦੀ ਆ, ਅੱਗੇ ਜਾ ਕੇ ਪੂਰਾ ਸਮਾਜ ਪੜ੍ਹਦਾ ਹੈਗਾ। ਸੋ ਮੈਂ ਸਮਝਦਾ ਵੱਡਾ ਕੰਮ ਜਿਹੜਾ ਉਹ ਪੰਜਾਬ 'ਚ ਹੋ ਰਿਹਾ, ਸਕੂਲ ਆਫ ਐਮੀਨੈਂਸ ਬਣ ਰਹੇ ਨੇਗੇ। ਔਰ ਦੂਸਰਾ, ਜੇ ਮੈਂ ਦਿੜਬੇ ਹਲਕੇ ਦੀ ਗੱਲ ਕਰਾਂ, ਸਾਰੇ ਪਿੰਡਾਂ ਦੇ ਵਿਕਾਸ ਜਿਹੜੇ ਨੇ ਉਹ ਲਗਾਤਾਰ ਨਿਰੰਤਰ ਜਾਰੀ ਨੇਗੇ। ਸੜਕਾਂ ਬਣ ਰਹੀਆਂ ਨੇਗੀਆਂ, ਕੌਰੀਆਂ ਦੇ ਅੰਦਰ ਇੱਕ ਅੱਛਾ ਸ਼ਾਨਦਾਰ ਹਸਪੀਟਲ ਬਣ ਰਿਹਾ ਹੈਗਾ, ਕਿਉਂਕਿ ਪੇਂਡੂ ਖੇਤਰ ਦੇ ਅੰਦਰ ਹਸਪੀਟਲ ਜਿਹੜਾ ਉਹ ਢਹਿ ਢੇਰੀ ਹੋ ਗਿਆ ਸੀਗਾ, ਉਹ ਬਣ ਰਿਹਾ ਹੈਗਾ। ਇਸ ਤੋਂ ਬਿਨਾਂ ਹੋਰ ਸਟੇਡੀਅਮ ਜਿਹੜਾ ਖਾਸ ਕਰਕੇ ਦਿੜਬੇ ਦੇ ਅੰਦਰ ਇੱਕ ਇੰਡੋਰ ਸਟੇਡੀਅਮ ਸਾਢੇ ਸੱਤ ਕਰੋੜ ਦੀ ਲਾਗਤ ਨਾਲ ਬਣ ਰਿਹਾ ਔਰ ਜਿਹਦੇ ਅੰਦਰ ਗਿਆਰਾਂ ਖੇਡਾਂ ਇੱਕੋ ਸਮੇਂ ਹੋਇਆ ਕਰਨਗੀਆਂ। ਔਰ ਇਹਦੇ ਨਾਲ ਮੈਂ ਸਮਝਦਾ ਸਾਡੇ ਬੱਚੇ, ਸਾਡੇ ਇਸ ਪੇਂਡੂ ਖੇਤਰ ਦੇ ਬੱਚੇ ਜਿਹੜੇ ਨੇ, ਉਹ ਆਪਣੀ ਪ੍ਰਤਿਭਾ ਦੇ ਜ਼ਰੀਏ, ਆਪਣੀ ਤਾਕਤ ਦੇ ਜ਼ਰੀਏ, ਜਿਹੜਾ ਆਪਣੇ ਹੁਨਰ ਦੇ ਜ਼ਰੀਏ ਦਿੜਬੇ ਦਾ ਨਾਮ ਜਿਹੜਾ ਉਹ ਸੰਸਾਰ ਲੈਵਲ ਦੇ ਉੱਤੇ, ਏਰੀਆ ਲੈਵਲ ਦੇ ਉੱਤੇ ਚਮਕਾਉਣਗੇ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਮੈਂ ਆਪਣੇ ਛੋਟੇ ਭਰਾ ਹਰਵਿੰਦਰ ਸਿੰਘ ਜੀ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ, ਉਹਨਾਂ ਦੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਉਹਨਾਂ ਦੀ ਮਿਹਨਤ ਨੂੰ ਅੱਜ ਕੋਈ ਸਿਫਾਰਸ਼ ਨਹੀਂ ਉਹਨਾਂ ਦੀ, ਉਹਨਾਂ ਦੀ ਮਿਹਨਤ ਜਿਹੜੀ ਆ ਉਹ ਸਿਫਾਰਸ਼ ਆ। ਜਿਹੜੀ ਉਹਨਾਂ ਨੇ ਮਿਹਨਤ ਕੀਤੀ ਆ, ਇਹੀ ਉਹਨਾਂ ਦੀ ਸਿਫਾਰਸ਼ ਬਣੀ ਆ। ਸੋ ਮੈਂ ਸਮਝਦਾ ਕੋਈ ਵੀ ਵਿਅਕਤੀ ਜਿਹੜਾ ਮਿਹਨਤ ਕਰਦਾਗਾ, ਉਹਦੀ ਮਿਹਨਤ ਹੀ ਸਿਫਾਰਸ਼ ਬਣਦੀ ਆ। ਜੇਕਰ ਕੋਈ ਬੱਚਾ ਪੜ੍ਹਦਾਗਾ ਤਾਂ ਉਹਦੀ ਪੜ੍ਹਾਈ ਉਹਦੀ ਸਿਫਾਰਸ਼ ਬਣਦੀ ਹੈ। ਜੇਕਰ ਕੋਈ ਬੱਚਾ ਖੇਡਦਾਗਾ ਤਾਂ ਉਹਦੀ ਖੇਡ ਚ ਲਾਇਆ ਦਮ, ਉਹਦਾ ਬਹਾਇਆ ਪਸੀਨਾ ਉਹਦੀ ਤਾਕਤ ਬਣਦਾਗਾ। ਸੋ ਸਾਨੂੰ ਸਾਰਿਆਂ ਨੂੰ ਮਿਹਨਤ ਕਰਨੀ ਚਾਹੀਦੀ ਆ ਜਿਹੜੇ ਵੀ ਖੇਤਰ ਚੋਂ। ਸੋ ਮੈਂ ਤਾਂ ਅੱਜ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਛਾਇਆ 'ਚ ਬੈਠੇ ਆਂਗੇ, ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦੇ ਵਿੱਚ ਬੈਠੇ ਆਂਗੇ। ਸਾਨੂੰ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ ਕਿ ਆਪਾਂ ਜੋ ਕਰਪਸ਼ਨ ਦੇ ਅਗੇਂਸਟ, ਜੋ ਭ੍ਰਿਸ਼ਟਾਚਾਰ ਦੇ ਅਗੇਂਸਟ ਸਰਕਾਰ ਦਾ ਯਤਨ ਆ, ਉਹਨੂੰ ਸਹਿਯੋਗ ਕਰੀਏ, ਭ੍ਰਿਸ਼ਟਾਚਾਰ ਨੂੰ ਜੜ ਤੋਂ ਨਿਬੇੜੀਏ। ਸੋ ਮੈਂ ਸਮਝਦਾ ਇਸੇ ਪਾਲਿਸੀ ਦੇ ਉੱਤੇ ਹਰਵਿੰਦਰ ਸਿੰਘ ਜੀ ਚੱਲਣਗੇ। ਜਿਸ ਤਰ੍ਹਾਂ ਮੈਂ ਲਾਸਟ ਫੰਕਸ਼ਨ 'ਚ ਵੀ ਜਦੋਂ ਜਸਵੀਰ ਕੌਰ ਸ਼ੇਰਗਿੱਲ ਜੀ ਨੇ ਅਹੁਦਾ ਸੰਭਾਲਿਆ ਸੀ ਤਾਂ ਉਸ ਸਮੇਂ ਕਿਹਾ ਸੀਗਾ ਕਿ ਬਿਲਕੁਲ ਆਪਾਂ ਸਾਰਿਆਂ ਨੇ ਇਮਾਨਦਾਰੀ ਤੇ ਸਾਥ ਦੇਣਾਗਾ, ਇਮਾਨਦਾਰੀ ਦਾ ਕੰਮ ਕਰਨਾਗਾ। ਸੋ ਇਹਨਾਂ ਨੇ ਦੂਜੇ ਤੀਜੇ ਦਿਨ ਹੀ ਕੋਈ ਚੋਰੀ ਫੜੀ। ਮੈਨੂੰ ਬਹੁਤ ਅੱਛਾ ਲੱਗਿਆ ਕਿ ਦੂਜੇ ਤੀਜੇ ਦਿਨ ਹੀ ਇਹਨਾਂ ਨੇ ਚੌਵੀ ਪੱਚੀ ਹਜ਼ਾਰ ਜੁਰਮਾਨਾ ਕੀਤਾ। ਸੋ ਉਹ ਜਿਹੜਾ ਜਿਹੜਾ ਵੀ ਵਿਅਕਤੀ ਸੀ, ਉਹਦੇ ਖਿਲਾਫ ਐਕਸ਼ਨ ਹੋਇਆ। ਸੋ ਇੱਥੋਂ ਪਤਾ ਲੱਗਦਾ ਕਿ ਸਰਕਾਰ ਜਿਹੜੀ ਆ ਉਹ ਲਗਾਤਾਰ ਇਮਾਨਦਾਰੀ ਦਾ ਕੰਮ ਕਰ ਰਹੀ ਹੈ। ਔਰ ਮੈਂ ਇਹੀ ਆਸ ਹਰਵਿੰਦਰ ਸਿੰਘ ਜੀ ਤੋਂ ਕਰਦਾਗਾ ਕਿ ਕਿਉਂਕਿ ਥੱਲੇ ਰਹਿਣਾ ਹੁੰਦਾ ਸਰਕਾਰ ਦੇ ਵਿੱਚ, ਅਸੀਂ ਉੱਪਰ ਫੈਸਲੇ ਕਰਦੇ ਹਾਂ, ਥੱਲੇ ਲਾਗੂ ਕਰਨ ਵਾਲੀਆਂ ਅਥਾਰਟੀਜ਼ ਇਹੀ ਨੇਗੀਆਂ, ਚੇਅਰਮੈਨ ਨੇ, ਸਰਪੰਚ ਨੇ, ਪੰਚ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ ਕਿ ਉਹਨਾਂ ਨੇ ਕਰਨਾ ਹੁੰਦਾ। ਜਦੋਂ ਇਮਾਨਦਾਰੀ ਨਾਲ ਲਾਗੂ ਕਰਨਗੇ ਤਾਂ ਮੈਂ ਸਮਝਦਾ ਪੰਜਾਬ ਜਿਹੜਾ ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੂਗਾ। ਸੋ ਮੈਂ ਇੱਕ ਵਾਰ ਫਿਰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਪਾਰਟੀ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਹਰਵਿੰਦਰ ਸਿੰਘ ਜੀ ਨੂੰ, ਉਹਨਾਂ ਦੀ ਸਮੁੱਚੀ ਟੀਮ ਨੂੰ, ਸਮੁੱਚੇ ਪਿੰਡ ਵਾਸੀਆਂ ਨੂੰ, ਸਮੁੱਚੇ ਇਲਾਕੇ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਗਾ ਔਰ ਇਹੀ ਆਸ ਕਰਦਾ ਕਿ ਸਾਰੇ ਇਮਾਨਦਾਰੀ ਨਾਲ ਆਪਣੀਆਂ ਆਪਣੀਆਂ ਸੇਵਾਵਾਂ ਆਉਣ ਵਾਲੇ ਸਮੇਂ 'ਚ ਨਿਭਾਉਣਗੇ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਤੁਸੀਂ ਆਏ ਅੱਜ ਆ ਕੇ ਹਰਵਿੰਦਰ ਸਿੰਘ ਜੀ ਦੀ ਸ਼ੋਭਾ ਵਧਾਈ ਔਰ ਪਾਰਟੀ ਨਾਲ ਖੜਨ ਦਾ ਸੰਕੇਤ ਦਿੱਤਾ। ਵੱਡੀ ਗਿਣਤੀ 'ਚ ਤੁਸੀਂ ਆਏ। ਤੁਹਾਡੀ ਸਾਰੀ ਸੰਗਤ ਦਾ ਮੇਰੇ ਵੱਲੋਂ, ਹਰਵਿੰਦਰ ਸਿੰਘ ਛਾਜਲੀ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ, ਪਾਰਟੀ ਵੱਲੋਂ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਸਰਦਾਰ ਹਰਪਾਲ ਸਿੰਘ ਜੀ ਚੀਮਾ, ਵਿੱਤ ਮੰਤਰੀ ਪੰਜਾਬ, ਜਿਨ੍ਹਾਂ ਨੇ ਬੜੇ ਕੀਮਤੀ ਸਮੇਂ ਦੇ ਨਾਲ ਬਹੁਤ ਵੱਡੇ ਵਿਚਾਰਾਂ ਦੇ ਨਾਲ ਤੁਹਾਡੀ ਸਾਂਝ ਪਾਈ ਹੈ। ਸ਼੍ਰੀ ਸ਼ੀਸ਼ਪਾਲ ਆਨੰਦ ਜੀ, ਚੇਅਰਮੈਨ ਮਾਰਕੀਟ ਕਮੇਟੀ ਲਹਿਰਾ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਜਗਸੀਰ ਸਿੰਘ ਜੀ ਜੱਗਾ ਝਨੇੜੀ, ਚੇਅਰਮੈਨ ਮਾਰਕੀਟ ਕਮੇਟੀ ਭਵਾਨੀਗੜ੍ਹ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀਮਤੀ ਜਸਵੀਰ ਕੌਰ ਜੀ ਸ਼ੇਰਗਿੱਲ, ਚੇਅਰਪਰਸਨ ਮਾਰਕੀਟ ਕਮੇਟੀ ਦਿੜਬਾ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਗੀਤੀਮਾਨ ਜੀ ਚੀਮਿਆਂ ਤੋਂ ਪਹੁੰਚੇ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਨਾਲ ਹੀ ਸਾਡੇ ਸਾਡੇ ਕਮਾਲਪੁਰ ਨਗਰ ਦੇ ਵੈਸੇ ਭਾਂਜਾ ਸਾਹਿਬ ਵੀ ਨੇ, ਜੇਜੀ ਜੀ ਡੀਐਸਪੀ ਸਾਹਿਬ ਪਹੁੰਚੇ ਹੈ, ਦੀਪਿੰਦਰਪਾਲ ਸਿੰਘ ਜੀ ਜੇਜੀ ਡੀਐਸਪੀ ਲਹਿਰਾ ਪਹੁੰਚੇ, ਵਿਸ਼ੇਸ਼ ਤੌਰ ਤੇ ਮੈਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਨਾਲ ਹੀ ਡਾਕਟਰ ਰੁਪਿੰਦਰ ਕੌਰ ਜੀ ਬਾਜਵਾ ਡੀਐਸਪੀ ਦਿੜਬਾ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਹੁਣ ਬੇਨਤੀ ਕਰਾਂਗਾ ਸਰਦਾਰ ਹਰਪਿੰ ਹਰਵਿੰਦਰ ਸਿੰਘ ਜੀ ਛਾਜਲੀ, ਚੇਅਰਮੈਨ ਮਾਰਕੀਟ ਕਮੇਟੀ ਸੂਲਰ ਘਰਾਟ ਆਈਆਂ ਸੰਗਤਾਂ ਦਾ ਧੰਨਵਾਦ ਕਰਨਗੇ, ਤੁਹਾਡੇ ਰੂਬਰੂ ਹੋਣਗੇ।
ਪਹਿਲਾਂ ਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਤਾ ਆਪਾਂ ਨੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਹਨਾਂ ਦਾ ਓਟ ਆਸਰਾ ਲੈ ਕੇ ਜਿਹੜਾ ਵੀ ਕੰਮ ਆਰੰਭ ਕਰਦੇ ਹਾਂ, ਉਹ ਪੂਰ ਚੜ੍ਹਦਾ ਗਾ। ਆਪਾਂ ਪੰਜਾਬ ਸਰਕਾਰ ਦੇ ਜਿੰਨੇ ਵੀ ਕੰਮ ਨੇਗੇ, ਆਪਾਂ ਇਮਾਨਦਾਰੀ ਨਾਲ ਕਰੇ, ਪਹਿਲਾਂ ਵੀ ਕਰੇ ਨੇ, ਹੁਣ ਵੀ ਗਾਹਾਂ ਵੀ ਕਰਦੇ ਰਹਾਂਗੇ। ਅਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਆਪਣੀ ਇਮਾਨਦਾਰੀ ਦੇਖ ਕੇ ਮੈਨੂੰ ਇਸ ਵਾਸਤੇ ਚੁਣਿਆ ਗਾ, ਮੇਰੇ 'ਤੇ ਵਿਸ਼ਵਾਸ ਕੀਤਾ। ਮੈਂ ਕਦੇ ਇਸ ਵਿਸ਼ਵਾਸ ਨੂੰ ਟੁੱਟਣ ਨਹੀਂ ਦਊਂਗਾ। ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਵਿੱਚ ਰਹਿ ਕੇ ਆਪਾਂ ਪ੍ਰਣ ਕਰਦੇ ਹਾਂ ਵੀ ਇਮਾਨਦਾਰੀ ਨਾਲ ਕੰਮ ਕਰਾਂਗੇ, ਠੀਕ ਆ। ਇੱਥੇ ਸਾਰੇ ਚੇਅਰਮੈਨ ਸਾਹਿਬ ਜਿੰਨੇ ਵੀ ਆਏ ਨੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆੜ੍ਹਤੀ ਐਸੋਸੀਏਸ਼ਨ ਦੇ ਜਿੰਨੇ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਮੇਰੇ ਵਲੰਟੀਅਰ, ਮੇਰੇ ਪਿੰਡ ਤੋਂ ਸਰਪੰਚ, ਮੈਂਬਰ ਜਿੰਨੇ ਵੀ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਵੱਧ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗਾ, ਜਿਨ੍ਹਾਂ ਦਾ ਆਪਾਂ ਓਟ ਆਸਰਾ ਲਿਆ, ਅਤੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਿੰਘ ਜੀ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕੇ ਮੈਨੂੰ ਚੇਅਰਮੈਨ ਚੁਣਿਆ ਗਾ। ਫੇਰ ਤੋਂ ਬਹੁਤ ਬਹੁਤ ਧੰਨਵਾਦ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਬਹੁਤ ਬਹੁਤ ਧੰਨਵਾਦ। ਮੈਂ ਹੁਣ ਬੇਨਤੀ ਕਰਾਂਗਾ ਸਾਡੇ ਮਾਰਕੀਟ ਕਮੇਟੀ ਦੀ ਸਾਰੀ ਟੀਮ ਔਰ ਨਾਲ ਸਾਡੇ ਸਰਪੰਚ ਕੁਲਵਿੰਦਰ ਸ਼ਰਮਾ ਜੀ, ਸ਼ੈਂਟੀ ਬਾਂਸਲ ਜੀ, ਮੰਗਾ ਜੀ, ਬਿੰਦਰ ਜੀ, ਜਿੰਨੇ ਵੀ ਸਾਡੇ ਅਹੁਦੇਦਾਰ ਨੇ ਉਹ ਆ ਜਾਣ। ਜਿਹੜੇ ਸਾਡੇ ਚੇਅਰਮੈਨ ਸਾਹਿਬ ਆਏ ਆ, ਉਹਨਾਂ ਦਾ ਆਪਾਂ ਸਨਮਾਨ ਕਰੀਏ ਸਾਡੇ, ਕਿਉਂਕਿ ਆਪਣੇ ਘਰ ਦੇ ਵਿੱਚ ਆਏ ਆ। ਮੈਂ ਬੇਨਤੀ ਕਰਾਂਗਾ ਸਰਦਾਰ ਮਹਿੰਦਰ ਸਿੰਘ ਜੀ ਸਿੱਧੂ, ਚੇਅਰਮੈਨ ਪਨਸੀਡ ਪੰਜਾਬ, ਬੇਨਤੀ ਕਰਾਂਗਾ ਉਹ ਸਨਮਾਨ ਲੈਣਗੇ ਆਪਣਾ। ਸਰਦਾਰ ਮਹਿੰਦਰ ਸਿੰਘ ਜੀ ਸਿੱਧੂ, ਚੇਅਰਮੈਨ ਪਨਸੀਡ ਪੰਜਾਬ, ਸਰਦਾਰ ਗੁਰਮੇਲ ਸਿੰਘ ਜੀ ਘਰਾਚੋਂ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਸੰਗਰੂਰ, ਬੇਨਤੀ ਹੈ ਜੀ ਆਪਣਾ ਸਨਮਾਨ ਲੈਣਗੇ। ਮੰਗਾ ਜੀ ਨਾਲ ਆ ਜਾਓ, ਸਾਰੀ ਜਿਹੜੀ ਟੀਮ ਆ ਸੂਲਰ ਘਰਾਟ ਦੀ ਸਾਰੇ ਆ ਜਾਓ। ਸੋ ਮੈਂ ਬੇਨਤੀ ਕਰਾਂਗਾ ਸਰਦਾਰ ਸਰਦਾਰ ਅਵਤਾਰ ਸਿੰਘ ਜੀ ਇਲਵਾ, ਚੇਅਰਮੈਨ ਮਾਰਕੀਟ ਕਮੇਟੀ ਸੰਗਰੂਰ, ਔਰ ਨਾਲ ਹੀ ਸਰਦਾਰ ਹਰਪ੍ਰੀਤ ਸਿੰਘ ਜੀ ਪੀਤੋ, ਚੇਅਰਮੈਨ ਇੰਪਰੂਵਮੈਂਟ ਟਰਸਟ ਸੰਗਰੂਰ ਜ਼ਿਲ੍ਹਾ ਦੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ। ਸਾਡੇ ਗੀਤੀ ਮਾਨ ਜੀ, ਉਹਨਾਂ ਨੂੰ ਵੀ ਬੇਨਤੀ ਹੈ, ਉਹ ਵੀ ਸਨਮਾਨ ਲੈਣਗੇ। ਸਾਡੇ ਸਰਦਾਰ ਰਾਜਵੰਤ ਸਿੰਘ ਜੀ ਘੁੱਲੀ ਸਾਹਿਬ, ਚੇਅਰਮੈਨ ਮਾਰਕੀਟ ਕਮੇਟੀ ਧੂਰੀ, ਬੇਨਤੀ ਹੈ ਜੀ ਉਹਨਾਂ ਨੂੰ ਵੀ ਵੀ ਆਪਣਾ ਸਨਮਾਨ ਲੈਣਗੇ। ਲੇਟ ਹੋ ਗਏ ਚੇਅਰਮੈਨ ਸਾਹਿਬ, ਸੋ ਧੰਨਵਾਦ ਵੀ ਕਰਦੇ ਹਾਂ, ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਪਹੁੰਚੇ ਹੈ। ਸਰਦਾਰ ਰਾਜਵੰਤ ਸਿੰਘ ਜੀ ਘੁੱਲੀ, ਚੇਅਰਮੈਨ ਮਾਰਕੀਟ ਕਮੇਟੀ ਧੂਰੀ, ਸਨਮਾਨ ਲੈਣਗੇ ਜੀ। ਚੇਅਰਮੈਨ ਮਾਰਕੀਟ ਕਮੇਟੀ ਲਹਿਰਾ ਸਾਡੇ ਸ਼ੀਸ਼ਪਾਲ ਆਨੰਦ ਜੀ, ਬੇਨਤੀ ਹੈ ਜੀ ਸਨਮਾਨ ਲੈਣਗੇ। ਸਰਦਾਰ ਤਪਿੰਦਰ ਸਿੰਘ ਜੀ ਸੋਹੀ, ਓਐਸਡੀ ਵਿੱਤ ਮੰਤਰੀ ਪੰਜਾਬ, ਬੇਨਤੀ ਹੈ ਜੀ ਉਹ ਵੀ ਆਪਣਾ ਸਨਮਾਨ ਲੈਣਗੇ। ਸ਼੍ਰੀਮਤੀ ਜਸਵੀਰ ਕੌਰ ਜੀ ਸ਼ੇਰਗਿੱਲ, ਚੇਅਰਪਰਸਨ ਮਾਰਕੀਟ ਕਮੇਟੀ ਦਿੜਬਾ, ਬੇਨਤੀ ਹੈ ਜੀ ਆਪਣਾ ਸਨਮਾਨ ਲੈਣਗੇ। ਸਰਦਾਰ ਜਗਸੀਰ ਸਿੰਘ ਜੀ ਜੱਗਾ ਝਨੇੜੀ, ਚੇਅਰਮੈਨ ਮਾਰਕੀਟ ਕਮੇਟੀ ਭਵਾਨੀਗੜ੍ਹ, ਬੇਨਤੀ ਹੈ ਜੀ ਉਹ ਵੀ ਆਪਣਾ ਸਨਮਾਨ ਲੈਣਗੇ। ਸੋ ਜਾਣਾ ਨਹੀਂ ਜੀ, ਗੁਰੂ ਮਹਾਰਾਜ ਦੀ ਦੇਗ ਵੀ ਵਰਤਣੀ ਆ ਸਨਮਾਨਾਂ ਤੋਂ ਬਾਅਦ। ਪਲੀਜ਼ ਚਾਹ ਪਾਣੀ ਲੈ ਕੇ ਸਾਰੀ ਸੰਗਤ ਨੇ ਜਾਣਾ, ਬੈਠੇ ਰਹਿਣਾ ਕੀਮਤੀ ਸਮੇਂ ਦੇਣ ਲਈ ਤੁਹਾਡਾ ਧੰਨਵਾਦ ਸਾਰਿਆਂ ਦਾ। ਜਗਸੀਰ ਸਿੰਘ ਜੀ ਜੱਗਾ, ਚੇਅਰਮੈਨ ਮਾਰਕੀਟ ਕਮੇਟੀ ਭਵਾਨੀਗੜ੍ਹ। ਸੋ ਬੇਨਤੀ ਹੈ ਜੀ, ਵੈਸੇ ਤਾਂ ਸਾਰੇ ਤਕਰੀਬਨ ਹੋ ਗਏ, ਜੇ ਕੋਈ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਤੋਂ ਆਇਆ ਸਾਨੂੰ ਜ਼ਰੂਰ ਦੱਸ ਦਿਓ, ਕਿਉਂਕਿ ਵੈਸੇ ਤਾਂ ਮੈਂ ਸਾਰਿਆਂ ਦੇ ਡੀਪਲੀ ਨਾਂ ਅਨਾਉਂਸ ਕਰ ਦਿੱਤੇ ਹੈ। ਸਾਡੇ ਕੁਲਵਿੰਦਰ ਸ਼ਰਮਾ ਜੀ ਸਰਪੰਚ ਸੂਲਰ ਘਰਾਟ ਤੇ ਸਮੁੱਚੀ ਟੀਮ, ਆਮ ਆਦਮੀ ਪਾਰਟੀ ਦੀ ਟੀਮ, ਸਾਡੇ ਸਾਬਕਾ ਸਰਪੰਚ ਗੁਰਦੇਵ ਜੀ ਨਾਲ ਹੋਣਗੇ। ਮੰਤਰੀ ਜੀ ਦਾ ਸਾਡੇ ਮਾਨਯੋਗ ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਜੀ ਚੀਮਾ ਉਹਨਾਂ ਦਾ ਸਨਮਾਨ ਕਰਨਗੇ। ਬੋਲੇ ਸੋ ਨਿਹਾਲ। ਸੋ ਸਾਡੇ ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ, ਸਾਡੇ ਨਰਿੰਦਰ ਜੀ, ਬਹੁਤ ਹੀ ਸਤਿਕਾਰਯੋਗ ਨਰਿੰਦਰ ਜੀ ਆਉਣਗੇ।
ਨਰਿੰਦਰਪਾਲ ਜੀ ਸਾਡੇ ਸੈਕਟਰੀ ਸਾਹਿਬ ਸਨਮਾਨ ਲਈ ਆਉਣਗੇ। ਸਾਡੇ ਚੇਅਰਮੈਨ ਮਾਰਕੀਟ ਕਮੇਟੀ ਸੂਲਰ ਘਰਾਟ ਦਾ ਸਨਮਾਨ ਗ੍ਰਾਮ ਪੰਚਾਇਤ ਵੱਲੋਂ ਕੀਤਾ ਜਾਵੇਗਾ। ਇੱਕ ਹਾਂਜੀ ਹਾਂਜੀ ਸਾਡੇ ਪਹਿਲਾਂ ਚੇਅਰਮੈਨ ਸਾਹਿਬ ਦਾ ਸਨਮਾਨ ਹੋਵੇਗਾ। ਸੈਕਟਰੀ ਸਾਹਿਬ ਬੋਲੇ ਸੋ ਨਿਹਾਲ। ਸਾਡੇ ਨਰਿੰਦਰਪਾਲ ਸਿੰਘ ਜੀ ਸੈਕਟਰੀ, ਜੋ ਮਾਰਕੀਟ ਕਮੇਟੀ ਸੂਲਰ ਘਰਾਟ ਦੇ ਸੈਕਟਰੀ ਸਾਹਿਬ ਨੇ। ਸਾਰੇ ਚੇਅਰਮੈਨ ਸਾਹਿਬਾਨਾਂ ਨੂੰ ਮੈਂ ਬੇਨਤੀ ਕਰਾਂਗਾ, ਇੱਕ ਵਾਰੀ ਸਾਰੇ ਆ ਜਾਓ, ਕਿਉਂਕਿ ਗ੍ਰਾਮ ਪੰਚਾਇਤ ਵੱਲੋਂ ਵੱਖਰਾ ਮਾਨ ਸਨਮਾਨ ਦਿੱਤਾ ਜਾਵੇਗਾ। ਸੂਲਰ ਘਰਾਟ ਗ੍ਰਾਮ ਪੰਚਾਇਤ ਵੱਲੋਂ ਵੱਖਰੇ ਤੌਰ ਤੇ ਮਾਨ ਸਨਮਾਨ ਦਿੱਤਾ ਜਾਊਗਾ। ਜਿੰਨੇ ਸਾਡੇ ਚੇਅਰਮੈਨ ਸਾਹਿਬ ਆਏ ਆ, ਮੈਂ ਬੇਨਤੀ ਕਰਾਂਗਾ ਸਾਰੇ ਹੀ ਮਾਰਕੀਟ ਕਮੇਟੀ ਜ਼ਿਲ੍ਹਾ ਸੰਗਰੂਰ ਦੀ, ਜ਼ਿਲ੍ਹੇ ਦੇ ਚੇਅਰਮੈਨ ਸਾਹਿਬ, ਪੰਜਾਬ ਦੇ ਚੇਅਰਮੈਨ ਸਾਹਿਬ ਮਹਿੰਦਰ ਸਿੰਘ ਜੀ ਸਿੱਧੂ, ਬੇਨਤੀ ਹੈ ਜੀ, ਪੰਜ ਸੀਟ ਦੇ ਜੋ ਚੇਅਰਮੈਨ ਪੰਜਾਬ ਦੇ, ਉਹ ਵੀ ਆਉਣਗੇ। ਗ੍ਰਾਮ ਪੰਚਾਇਤ ਵੱਲੋਂ ਵੱਖਰੇ ਤੌਰ ਤੇ ਜਿਹੜਾ ਮਾਨ ਸਨਮਾਨ ਜਿਹੜਾ ਸਾਡੇ ਪੰਜਾਬ ਦੀਆਂ ਹਸਤੀਆਂ, ਸਾਡੇ ਜ਼ਿਲ੍ਹੇ ਦੀਆਂ ਹਸਤੀਆਂ, ਸਾਡੇ ਹਲਕੇ ਦੀਆਂ ਹਸਤੀਆਂ ਨੂੰ ਜਿਹੜੇ ਸਨਮਾਨ ਦਿੱਤੇ ਜਾ ਰਹੇ ਆ, ਮਾਨ ਦਿੱਤਾ ਜਾ ਰਿਹਾ ਹੈ। ਸਾਡੇ ਪ੍ਰਧਾਨ ਟਰੱਕ ਯੂਨੀਅਨ ਅਵਤਾਰ ਸਿੰਘ ਤਾਰੀ ਜੀ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਲੈਣਗੇ। ਟਰੱਕ ਯੂਨੀਅਨ ਦੇ ਪ੍ਰਧਾਨ ਅਵਤਾਰ ਸਿੰਘ ਜੀ ਤਾਰੀ। ਸਰੋਪੇ ਲੈ ਕੇ ਪਲੀਜ਼ ਸਾਈਡ ਤੇ ਉਹਦੇ ਬੇਨਤੀ ਹੈ ਜੀ, ਜਿਨ੍ਹਾਂ ਦੇ ਸਨਮਾਨ ਹੋ ਗਏ, ਕਿਉਂਕਿ ਜਗ੍ਹਾ ਦੀ ਬਹੁਤ ਥੋੜੀ ਜਿਹੀ ਕਮੀ ਆ। ਨਗਰ ਪੰਚਾਇਤ ਦਿੜਬਾ ਦੇ ਪ੍ਰਧਾਨ ਮਨਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਵੀ ਆਪਣਾ ਸਨਮਾਨ ਲੈਣਗੇ। ਨਗਰ ਪੰਚਾਇਤ ਦਿੜਬਾ ਦੇ ਪ੍ਰਧਾਨ ਮਨਿੰਦਰ ਸਿੰਘ ਜੀ।
ਹਾਂਜੀ ਪ੍ਰਧਾਨ ਜੀ।
ਆੜ੍ਹਤੀਆ ਐਸੋਸੀਏਸ਼ਨ ਦੇ ਸਾਰੇ ਹੀ ਪ੍ਰਧਾਨ ਸਾਹਿਬਾਨ, ਵਾਈਸ ਪ੍ਰਧਾਨ ਸਾਹਿਬ, ਜਿੰਨੀ ਵੀ ਸਾਡੀ ਸਮੁੱਚੀ ਟੀਮ ਆ, ਉਹਨਾਂ ਵੱਲੋਂ ਹਰਵਿੰਦਰ ਸਿੰਘ ਜੀ ਛਾਜਲੀ ਤੇ ਨਾਲ ਹੀ ਮਾਨਯੋਗ ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਜੀ ਚੀਮਾ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਸਰਦਾਰ ਹਰਵਿੰਦਰ ਸਿੰਘ ਜੀ ਛਾਜਲੀ, ਜਿਨ੍ਹਾਂ ਦੀ ਅੱਜ ਅਹੁਦਾ ਸੰਭਾਲਣ ਦੀ ਦਿਨ ਹੈ, ਅੱਜ ਤਾਜਪੋਸ਼ੀ ਹੈ, ਉਹਨਾਂ ਦਾ ਸਨਮਾਨ ਕੀਤਾ ਗਿਆ ਹੈ। ਸੋ ਜਿੰਨੇ ਵੀ ਸਾਡੇ ਸਤਿਕਾਰਯੋਗ ਹਸਤੀਆਂ ਪਹੁੰਚੀਆਂ ਨੇ, ਐਡਵੋਕੇਟ ਕੁਲਵਿੰਦਰ ਸਿੰਘ ਜੀ ਛਾਜਲੀ, ਸਾਡੇ ਐਡਵੋਕੇਟ ਪੰਜਾਬ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰਕੇਸ਼ ਗਾਗਾ ਜੀ, ਵਾਈਸ ਪ੍ਰਧਾਨ ਆੜ੍ਹਤੀਆ ਐਸੋਸੀਏਸ਼ਨ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਨਾਲ ਹੀ ਸਾਡੇ ਬਾਬਾ ਜੀ ਸਰਪੰਚ ਸਾਹਿਬ ਧਾਲੀਵਾਲ ਸਾਹਿਬ ਪਹੁੰਚੇ ਹੈ ਛਾਜਲੀ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਬਕਾ ਸਰਪੰਚ ਬਾਬਾ ਧਾਲੀਵਾਲ ਜੀ, ਮਹੰਤ ਅਮਰਤ ਜੀ, ਨਹਿਰੂ ਸ਼ਰਮਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨ ਧੰਨਵਾਦ। ਅਮਰੀਕ ਸਿੰਘ ਜੀ ਧਾਲੀਵਾਲ ਸਾਹਿਬ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਸਵੀਰ ਸਿੰਘ ਜੀ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਡਾਕਟਰ ਕੌਰ ਸਿੰਘ ਜੀ ਢੀਂਡਸਾ ਪ੍ਰਧਾਨ ਪਹੁੰਚੇ, ਬਹੁਤ ਬਹੁਤ ਧੰਨਵਾਦ।
ਵਧੀਆ, ਕਿਰਪਾ ਹੈ।
ਨਿਰਭੈ ਸਿੰਘ ਜੀ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਗੁਰਜੀਤ ਸਿੰਘ ਜੀ ਪਹੁੰਚੇ ਹੈ, ਸਰਦਾਰ ਸਤਿਗੁਰ ਸਿੰਘ ਜੀ ਪਹੁੰਚੇ ਹੈ, ਦੇਸਰਾਜ ਜੀ ਪਹੁੰਚੇ, ਸਾਰਿਆਂ ਦਾ, ਆਈਆਂ ਹੋਈਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਾਂਗਾ ਸਾਰੇ ਨਗਰ, ਸਾਰੇ ਆਏ ਹੋਏ ਪੰਚ, ਸਰਪੰਚ, ਨੰਬਰਦਾਰ, ਸਾਡੇ ਜ਼ਿਲ੍ਹੇ ਦੇ ਆਗੂ, ਸਾਡੇ ਹਲਕੇ ਦੇ ਆਗੂ, ਬਲਾਕ ਦੇ।